ਗਿਆਰਾਂ ਅੱਸੂ, ਸਤਾਈ ਸਤੰਬਰ ਬਾਰਾਂ ਵੀਹ ਸੌ ਪੱਚੀ, ਸ਼ਨੀਵਾਰ ਦਾ ਦਿਨ। ਤੇ ਕੱਲ੍ਹ ਭਾਈ ਰੈਂਗੋ ਹੋਮ ਸਟੇ 'ਚ ਇੱਥੇ ਆਪਾਂ ਰਹੇ ਸੀ ਤੇ ਆ ਇਹਨਾਂ ਦਾ ਘਰ ਹੈ ਜਿੱਥੇ ਆਪਾਂ ਰਹਿਣ ਬਸੇਰਾ ਕਰਿਆ ਸੀ। ਇੱਧਰ ਅੰਕਲ ਆਂਟੀ, ਹੈਲੋ ਜੂਲੇ ਜੂਲੇ, ਤੇ ਬੜੇ ਪਿਆਰੇ ਆ ਬਈ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਰੈਂਗੋ ਲੇਹ ਲੱਦਾਖ ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਸਵਾਗਤ ਆ ਬਾਈ ਤੁਹਾਡਾ ਸਾਰਿਆਂ ਦਾ। ਹੈਲੋ, ਬੜੇ ਪਿਆਰੇ ਲੋਕ ਆ ਬਾਈ ਲੱਦਾਖ ਦੇ। ਤੇ ਨੈਟ ਬਾਈ ਕੱਲ੍ਹ ਦਾ ਬੰਦ ਆ ਦੁਪਹਿਰ ਦੋ ਵਜੇ ਦਾ। ਹਾਨਲੇ ਤੋਂ ਆਏ ਸੀ। ਹੈਂ, चलता नहीं ਨੈਟ, ਨੈਟ ਬੰਦ ਕਰ ਦਿਆ। हाँ, लेह में ਰੌਲਾ ਹੋ ਗਿਆ ਬਾਈ ਉਹਦੇ ਕਰਕੇ। ठीक है जी, बहुत अच्छा लगा आपके पास रहकर। ਜੁਲੇ, ਸਤਿ ਸ੍ਰੀ ਅਕਾਲ। ਤੇ ਇਹ ਬਈ ਬਾਬਾ ਭੱਜ ਕੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਤੇ ਆਪਣਾ ਵੀ ਹੱਕ ਬਣਦਾ ਇਹਨਾਂ ਨੂੰ ਜੂਲੇ ਕਹਿਣ ਦਾ ਜੀ। ਤੇ ਬੜੇ ਪਿਆਰੇ ਲੋਕ ਆ, ਬੜਾ ਮਾਣ ਇੱਜ਼ਤ ਸਤਿਕਾਰ ਕਰਦੇ ਆ। ਤੇ ਸਮਾਂ ਬਾਈ ਨੌ ਵਜੇ ਦਾ ਹੋ ਗਿਆ ਤੇ ਚੰਗੀ ਸੋਹਣੀ ਕੈੜੀ ਧੁੱਪ ਲੱਗੀ ਹੋਈ ਆ। ਆ ਬ੍ਰੇਕਫਾਸਟ ਕਰ ਲਿਆ ਇਹਨਾਂ ਕੋਲੋਂ। ਤੇ ਉਹ ਜਿੱਥੇ ਵਿਖਾਏ ਸੀ ਤੁਹਾਨੂੰ ਉਹ ਜਾਕ ਦੇ ਸਿੰਗ, ਸ਼ੁਰੂ ਤੋਂ ਵਲੌਗ ਸ਼ੁਰੂ ਕਰਿਆ ਸੀ ਆਪਾਂ, ਆਹ ਵਾਲੇ, ਇਹ ਭਾਈ ਇਹਨਾਂ ਦਾ ਜਦੋਂ ਆਪਦਾ ਘਰ ਦਾ ਜਾਕ ਹੋਵੇ ਤੇ ਉਹਦੇ ਇਹ ਸਿੰਗ ਐਸ ਲੋਟ ਰੱਖ ਲੈਂਦੇ ਹੈਗੇ। ਇਹ ਛੱਤ ਤੇ ਰੱਖ ਦਿੰਦੇ ਆ ਜਾਂ ਐਂ, ਤੇ ਇੱਧਰ ਛੱਤ ਤੇ ਹੀ ਪਏ ਆ। ਉਹ ਜੰਗਲੀ ਯਾਕ, ਜੰਗਲੀ ਯਾਕ ਦੇ ਨੇ ਸਿੰਗ ਕਹਿੰਦੇ ਜਿਹੜੇ ਆ ਛੱਤ ਤੇ ਰੱਖੇ ਹੋਏ ਆ। ਤੇ ਇੱਕ ਉਹ ਉੱਧਰ ਮੱਟ ਜਿਹਾ ਪਿਆ ਵੱਡਾ ਸਾਰਾ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਇਹ ਕੀ ਆ? ਇਹ ਕਹਿੰਦੇ ਭਾਈ ਸਾਡਾ ਉਹ ਪਾਣੀ ਵਾਲਾ ਤੌੜਾ ਸੀ ਵੱਡਾ ਮਟਕਾ, ਮੱਟ ਕਹਿ ਦਿੰਦੇ ਜਿਵੇਂ ਆਪਾਂ ਮੱਟੀ ਕਹਿ ਦਿੰਦੇ ਸੀਗੇ, ਇਹ ਮੱਟੀ ਦਾ ਬਾਪੂ ਆ ਇਹ। ਥੱਲੇ ਇਹਦੇ ਟੂਟੀ ਲੱਗੀ ਹੋਈ ਆ। ਹੁਣ ਕਹਿੰਦੇ ਇਹ ਫੁੱਟ ਗਿਆ ਤੇ ਇਹਦੇ 'ਚ ਪਾਥੀਆਂ ਪੱਥ ਕੇ ਰੱਖੀਆਂ ਹੋਈਆਂ ਨੇ ਢੱਕ ਕੇ ਵੀ ਸਿਆਲ 'ਚ ਉਹਨੂੰ ਕੰਮ ਲੈ ਸਕੀਏ। ਤੇ ਬਾਕੀ ਵਧੀਆ ਸੋਹਣਾ ਕਲਚਰ ਆ ਬਈ ਇਹਨਾਂ ਦਾ ਵੀ। ਆਹ ਪਾਥੀਆਂ ਇਹਨਾਂ ਦੀਆਂ ਪਥੂਲੀਆਂ ਹੀ ਆ। ਤੇ ਇੱਧਰ ਸੀਮੈਂਟ ਦੇ ਇੱਟਾਂ ਪੱਥੀਆਂ ਪਈਆਂ ਨੇਗੀਆਂ ਤੇ ਇੱਧਰ ਨਵਾਂ ਕਮਰਾ ਬਣਾਵਾਂਗੇ ਕਹਿੰਦੇ ਇੱਥੇ। ਉਹ ਪਰਾਂ ਕੁਛ ਬਜਰੀ ਲਾਹੀ ਪਈ ਆ। ਤੇ ਹੁਣ ਕਹਿੰਦੇ ਅਸੀਂ ਘਰ ਪੱਕੇ ਬਣਾਉਂਦੇ ਹੁੰਦੇ ਆ ਸਾਰੇ, ਤੇ ਕੱਚੇ ਟੁੱਟਣ ਢਹਿਣ ਦਾ ਡਰ ਹੁੰਦਾ ਕਹਿੰਦੇ। ਤੇ ਉਹ ਕੱਚੇ ਹੁੰਦੇ ਸੀ ਪਹਿਲਾਂ, ਹਾਲੇ ਵੀ ਕੱਚੇ ਬਣਾਉਂਦੇ ਹੈਗੇ ਵਿੱਚ। ਤੇ ਕੱਚਿਆਂ ਦਾ ਬਸ ਇਹ ਜਿਵੇਂ ਪਹਿਲਾਂ ਵੀ ਗੱਲ ਕਰੀ ਸੀ, ਗਰਮੀ 'ਚ ਠੰਡੇ ਹੁੰਦੇ ਆ ਤੇ ਸਿਆਲ 'ਚ ਗਰਮ ਰਹਿੰਦੇ ਆ ਮਿੱਟੀ ਵਾਲੇ ਉਹ। ਤੇ ਖੈਰ ਇੱਥੋਂ ਬਈ ਆਪਾਂ ਹੁਣ ਚੱਲਦੇ ਹਾਂ, ਲੋਮਾ ਬ੍ਰਿਜ ਅੱਗੇ ਪੰਜ ਕਿਲੋਮੀਟਰ ਆ ਤੇ ਉੱਥੋਂ ਆਪਾਂ ਖੱਬੇ ਜਾਣਾ, ਨਵੇਂ ਰਾਹ ਜਾਵਾਂਗੇ। ਕੀ ਨਾਂ ਲੈਂਦਾ ਸੀ ਮੈਂ, ਚੁਮਾਥੰਗ ਹੌਟ ਸਪਰਿੰਗ, ਗਰਮ ਪਾਣੀ ਵਾਲਾ ਝਰਨਾ ਉੱਧਰ। ਤੇ ਉੱਧਰਲੇ ਪਾਸੇ ਨੂੰ ਮੋੜਾਂਗੇ। ਗੱਡੀ ਤਿਆਰ ਆ ਜਮਾਂ, ਸਮਾਨ ਸਾਰਾ ਲੱਦ ਕੇ ਖੜਾਇਆ ਪਿਆ। ਆਹ ਬੋਤਲ 'ਚ ਗਰਮ ਪਾਣੀ ਪਾ ਲਿਆ, ਇਹਦੇ 'ਚ ਠੰਡਾ ਗਾ। ਤੇ ਬਾਕੀ ਲੋਟ ਆ ਗੱਲਬਾਤ। ਕਿੱਥੇ ਆਪਾਂ ਹੁਣ?
ਛਾਂ ਕਰਕੇ ਵੇਖਣ ਦੇ। ਇਹ ਲੋਮਾ ਇੱਥੇ ਆ, ਇੱਥੇ ਜਾਵਾਂਗੇ ਹੁਣ ਆਪਾਂ। ਹਾਨਲੇ ਤੋਂ ਆਏ ਸੀ, ਇੱਥੇ ਜੀ ਹੈਗੇ ਆਪਾਂ। ਇਹ ਰੈਂਗੋ ਪਿੰਡ ਆ, ਇੱਥੋਂ ਇੱਧਰ ਨੂੰ ਜਾਣਾ ਆਪਾਂ ਨਿਓਮਾ। ਉਦੋਂ ਆਪਾਂ ਆਏ ਸੀਗਾ ਚੁਸ਼ਲ ਵਾਲੇ ਪਾਸਿਓਂ, ਇਹ ਇਸ ਰਾਹ ਤੇ। ਆਹ ਰਾਹ ਵੀ ਬਹੁਤ ਖਰਾਬ ਆ, ਬਣੀ ਜਾਂਦਾ, ਟੁੱਟਿਆ ਹੋਇਆ ਹੈਗਾ। ਤੇ ਹੁਣ ਅੱਜ ਇੱਧਰ ਨੂੰ ਜਾਂਦੇ ਨਿਓਮਾ, ਤੇ ਇਹ ਚੁਮਾਥਾਂਗ ਥੋੜ੍ਹਾ ਜਿਹਾ ਅੱਗੇ ਆ, ਸ਼ਾਇਦ ਆਪਾਂ ਇੱਧਰ ਨੂੰ ਵੀ ਵਗ ਜਾਈਏ ਤਸੋਮਰੀਰੀ ਲੇਕ ਵਾਲੇ ਪਾਸੇ ਨੂੰ। ਤੇ ਉਹ ਅੱਗੇ ਜਾ ਕੇ ਹੁਣ ਮਾਹੌਲ ਵੇਖਦੇ ਆ। ਨੈੱਟ ਬੰਦ ਆ, ਪਤਾ ਨਹੀਂ ਕਿੰਨਾ ਚਿਰ ਬੰਦ ਰਹੂਗਾ। मिलते हैं फिर कभी चलते चलते।
हाँ।
ठीक है जी, बहुत अच्छा लगा आपके पास रहकर।
ठीक है जी। हाँ,
सत श्री अकाल।
सत श्री अकाल।
जुले कोई पंजाब को संदेश देना है?
हाँ।
दो।
हाँ।
पंजाब के लिए बोलना है कुछ?
नहीं नहीं।
नहीं बोलना।
नहीं, क्या बात।
<laughs> ठीक है, क्या बोलेंगे कहते।
मेरा लड़का का पो, पोती वो पंजाब में पढ़ता है ना।
पंजाब में पढ़ते हैं।
हाँ।
हाँ, ਠੀਕ ਹੈ ਜੀ। ਤੇ ਆ ਭਾਈ ਲੱਦਾਖੀ ਚਿਹਰੇ ਮੋਹਰੇ। ਜਦੋਂ ਆਪਾਂ ਉਧਰੋਂ ਕਸ਼ਮੀਰ ਤੋਂ ਐਂਟਰ ਕਰਦੇ ਆਂਗੇ ਕਾਰਗਿਲ ਜ਼ਿਲ੍ਹੇ 'ਚ, ਮਤਲਬ ਜ਼ੀਰੋ ਲਾਈਨ ਤੋਂ ਅੱਗੇ ਆ ਕੇ, ਉਦੋਂ ਅੱਗੇ ਆਪਣਾ ਇਹ ਹੈਗਾ ਜਿਹੜਾ ਦੁਨੀਆ ਦੀ ਸਭ ਤੋਂ ਠੰਡੀ ਥਾਂ ਹੈਗੀ, ਕਿਆ ਹੈ ਉਹ, ਦਰਾਸ। ਦਰਾਸ ਤੱਕ ਜਿਹੜੇ ਚਿਹਰੇ ਮੋਹਰਿਆਂ ਦੇ ਬਣਨਗੇ ਉਹ ਭਾਈ ਕਸ਼ਮੀਰੀਆਂ ਦੇ ਪੈਂਦੇ ਰਹਿੰਦੇ ਆ ਉੱਥੋਂ ਤੱਕ। ਦਰਾਸ ਤੋਂ ਅੱਗੇ ਆ ਕੇ ਆਹ ਅਸਲੀ ਲੱਦਾਖੀ ਚਿਹਰੇ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਠੀਕ ਹੈ ਜੀ, ਚਲਤੇ ਹੈਂ ਫਿਰ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖੋ। ਸਾਫ ਸੁਥਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਆ, ਸੁਣ ਸਕਦੇ ਆ। ਜੇ ਕੋਈ ਵਾਈਫਾਈ ਦਾ ਅੱਗੇ ਪ੍ਰਬੰਧ ਹੋ ਗਿਆ ਤਾਂ ਵੀਡੀਓ ਕਿਤੇ ਖੜ ਕੇ ਅਪਲੋਡ ਕਰ ਦਿਆਂਗੇ। ਇੱਕ ਫੌਜੀ ਬਾਈ ਨਾਲ ਵੀ ਗੱਲ ਹੋਈ ਸੀਗੀ, ਵੀਰ ਆਪਣੇ ਚੈਨ ਆਪਣੇ ਨਾਲ ਜੁੜਿਆ ਹੋਇਆ ਚੈਨਲ ਰਾਹੀਂ, ਤੇ ਉਹ ਸ਼ਾਇਦ ਆਪਾਂ ਨੂੰ ਅੱਜ ਮਿਲੇ। ਉਹ ਕਹਿੰਦਾ ਸੀ ਬਾਈ ਮੈਂ ਹਾਨਲੇ ਵਾਲੇ ਪਾਸੇ ਆਉਣਾ ਗਾ, ਇੱਧਰ ਰਾਹ 'ਚ ਡਿਊਟੀ ਅੱਗੇ ਚੁਮਾਥਾਂਗ ਵਾਲੇ ਪਾਸੇ। ਤੇ ਕਰਦੇ ਹਾਂ ਫਿਰ ਅਗਲੀਆਂ ਗੱਲਾਂ ਬਾਤਾਂ ਦੇਣ ਦੀਆਂ। ਇਹ ਆ ਬਾਈ ਪਿੰਡ ਰੈਂਗੋ। ਜਾਂਦੇ ਹੋਏ ਇੱਥੋਂ ਨਿਗਾਹ ਥਾਣੀ ਕੱਢ ਕੇ ਗਏ ਸੀ ਕਿ ਰੇਂਜ ਬਹੁਤ ਆ, ਆਉਂਦੇ ਹੋਏ ਵੀ ਇੱਥੇ ਰਹਿ ਲਾਂਗੇ ਤੇ ਵੀ ਨੈੱਟ ਸੋਹਣਾ ਚੱਲੂਗਾ। ਕੱਲ੍ਹ ਉੱਥੋਂ ਤੁਰਦੇ ਹੀ ਹਾਨਲੇ ਤੋਂ ਨੈੱਟ ਪਹਿਲਾਂ ਹੀ ਬੰਦ ਹੋ ਗਿਆ ਸੀਗਾ, ਤੇ ਮੈਨੂੰ ਐ ਸੀ ਚੱਲ ਚੱਲ ਪਊ ਆਥਣ ਤੜਕੇ ਤੱਕ, ਤੇ ਇਹਨਾਂ ਨੇ ਭਾਈ ਹਜੇ ਬੰਦ ਰੱਖਿਆ ਹੋਇਆ। ਤੇ ਆ ਇੱਥੇ ਰੈਂਗੋ ਪਿੰਡ ਦੇ ਯਾਕ ਚਰਦੇ ਫਿਰਦੇ ਨੇਗੇ, ਤੇ ਤੜਕੇ ਛੱਡ ਦਿੰਦੇ ਆ, ਆਥਣ ਤੱਕ ਇਹ ਆਪਦਾ ਪੇਟ ਪੂਜਾ ਇੱਧਰ ਉੱਧਰ ਮੂੰਹ ਮਾਰ ਕੇ ਕਰ ਲੈਂਦੇ ਆ। ਕੋਲੇ ਪਾਣੀ ਆ ਤੇ ਘੁੱਟਾ ਬਾਟੀ ਖਾਈ ਪੀ ਜਾਂਦੇ ਹੈਗੇ। ਤੇ ਘਰ ਤਾਂ ਇੱਥੇ ਥੋੜ੍ਹੇ ਜਿਹੇ ਨੇ, ਮੰਨ ਲਓ ਅਠਾਰਾਂ ਵੀਹ ਘਰਾਂ ਦਾ ਪਿੰਡ ਆ ਇਹ। ਤੇ ਟਾਵਰ ਇੱਥੇ ਸਾਰੇ ਲੱਗੇ ਹੋਏ ਆ। ਇੱਕ ਪਿੱਛੇ ਆਰਮੀ ਦਾ ਟਾਵਰ ਸੀਗਾ, ਤੇ ਆਹ ਜੀਓ ਦਾ ਹੋ ਗਿਆ ਜਿਵੇਂ, ਤੇ ਆਹ ਪਿਛਲਾ ਟਾਵਰ ਜਿਹੜਾ ਦੇਖਿਆ ਸੀ ਏਅਰਟੈਲ ਦਾ ਹੋ ਗਿਆ। ਆ ਜਾ ਵੀਰ, ਲੰਘ ਜਾ।
ਤੂੰ ਬੰਨ ਬਿਸਤਰਾ ਮਾਹੀਆ, ਤੁਰ ਜੇਗਾ ਲੇਹ ਲੱਦਾਖ ਨੀ, ਆਊਂਗਾ ਛੁੱਟੀ ਮੁੜ ਕੇ ਮੈਂ ਆਉਂਦੇ ਚੇਤ ਵਿਸਾਖ। ਬਹੁਤ ਪਿਆਰਾ ਗਾਣਾ ਬਈ ਇਹ ਰਾਜ ਬਰਾੜ ਤੇ ਅਨੀਤਾ ਸਮਾਣਾ ਦਾ। ਸੋ ਫੌਜੀ ਵੀਰਾਂ ਦੀ ਗੱਡੀ ਦੇਖ ਕੇ ਯਾਦ ਆ ਗਿਆ ਸੀਗਾ। ਸੁਣ ਲੈਂਦੇ ਹਾਂ ਵਿੱਚ ਦੀ ਇੱਕ ਦੋ ਵਾਰੀ ਕਦੇ ਕਦੇ ਇਹ ਗਾਣਾ ਦਿਨ 'ਚ, ਬੜਾ ਪਿਆਰਾ ਗਾ। ਲੋਮਾ ਬ੍ਰਿਜ ਦੇ ਲਵੇ ਜੇ ਆ ਕੇ ਆਹ ਥਾਂ ਬਹੁਤ ਘੈਂਟ ਬਣਦਾ, ਖੁੱਲ੍ਹਾ ਆ, ਖੁੱਲ੍ਹੀ ਜਿਹੀ ਵੈਲੀ, ਬਹੁਤ ਸੋਹਣਾ ਨਜ਼ਾਰਾ। ਤੇ ਇੱਧਰ ਹਵਾ ਨਾਲ ਰੇਤਾ ਚੜ੍ਹਿਆ ਪਿਆ ਤਾਂ ਹਾਂ ਜਮਾਂ ਟਿੱਬੇ ਵਾਲੀ ਗੱਲਬਾਤ ਹੀ ਹੋਈ ਪਈ ਆ। ਸੋਹਣਾ ਬਹੁਤ ਲੱਗਦਾ ਇਹ ਅੱਡ ਜਿਹੇ ਦਾ ਰੰਗ। ਆਹ ਸਾਹਮਣੇ ਵਾਲਾ ਪੁਲ ਆ ਜਿਹੜਾ ਬਈ, ਇਹਨੂੰ ਕਹਿੰਦੇ ਆ ਲੋਮਾ ਬ੍ਰਿਜ, ਲੋਮਾ ਪੁਲ। ਤੇ ਉਹਦੇ ਆਪਾਂ ਇਹਦੇ ਸੱਜੇ ਹੱਥੋਂ ਇੱਧਰੋਂ ਆਏ ਸੀਗੇ ਅਸਿੰਧ ਦੇ ਨਾਲ ਨਾਲ ਚੁਸ਼ਲ ਤੋਂ। ਚੁਸ਼ਲ ਇੱਥੋਂ ਹੈਗਾ ਤੀਹ ਕੁ ਕਿਲੋਮੀਟਰ ਤੇ ਇੱਥੋਂ ਆਪਾਂ ਹਾਨਲੇ ਤੋਂ ਪੰਜਾਹ ਕਿਲੋਮੀਟਰ ਉਹਨਾਂ ਨੂੰ ਆ ਗਏ। ਉਹਦੇ ਅੱਸੀ ਕਿਲੋਮੀਟਰ ਦਾ ਪੈਂਡਾ ਕੱਢ ਕੇ ਚੁਸ਼ਲ ਤੋਂ ਹਾਨਲੇ ਪਹੁੰਚ ਗਏ ਸੀ। ਤੇ ਅੱਜ ਆਪਾਂ ਇਹ ਤੋਂ ਕਿੱਧਰ ਨੂੰ ਜਾਣਾਗਾ? ਖੱਬੇ ਪਾਸੇ, ਇਹ ਉਹ ਚਿੱਟੀਆਂ ਪਹਾੜੀਆਂ ਵਾਲੇ ਪਾਸੇ ਨੂੰ। ਤੇ ਇੱਧਰ ਨੂੰ ਆਪਣਾ ਨਵਾਂ ਰਾਹ ਗਾ ਤੇ ਹੌਲੀ ਹੌਲੀ ਇਹ ਇੱਧਰਲਾ ਪਾਸਾ ਦੇਖਦੇ ਸਰਚੂ ਥਾਣੀ ਮਨਾਲੀ ਲਵੇ ਲੱਗ ਜਾਂਗੇ। ਲੋਮਾ ਬ੍ਰਿਜ ਦਾ ਭਾਈ ਕੰਮ ਜ਼ੋਰਾਂ ਸ਼ੋਰਾਂ ਤੇ ਚੱਲੀ ਜਾਂਦਾ, ਵੱਡਾ ਪੁਲ ਬਣ ਰਿਹਾ ਨਵਾਂ। ਚੱਲ ਚੋਬਰਾ ਚੱਲ। ਆ ਪਤਾ ਨਹੀਂ ਕਿਵੇਂ ਡਬੋ ਕੇ ਜੇ ਖੜਾ ਰੱਖੀ ਆ, ਜਾਣ ਵੇਲੇ ਵੀ ਦੇਖੀ ਸੀ ਉਹਨੇ। ਉਹ ਬੱਲੇ। ਸ਼ੁਕਰੀਆ ਜੀ। ਲੋਮਾ ਬ੍ਰਿਜ ਦੇ ਕੈਫੇ ਤੇ ਭਾਈ ਕੌਫੀ ਦਾ ਕੱਪ ਪੀਣ ਬੈਠੇ ਆਂ। ਗਾਂਹ ਪਤਾ ਨਹੀਂ ਕੁਛ ਮਿਲੂਗਾ ਰਾਹ 'ਚ ਕਿ ਨਹੀਂ, ਤੇ ਪੀ ਕੇ ਕੱਪ ਸੜਾਕ ਕੇ ਤੇ ਖਿੱਚੀ ਜਾਵਾਂਗੇ ਬਾਟ ਫਿਰ। ਇੱਕ ਕੈਫੇ ਆ ਇੱਥੇ ਤੇ ਇਹਦੇ ਤੋਂ ਖਾਣ ਪੀਣ ਨੂੰ ਸੌਦਾ ਪੱਤਾ ਮਿਲ ਜਾਂਦਾ, ਤੇ ਬਾਕੀ ਸਿਸਟਮ ਇੱਥੇ ਜ਼ਬਾਨਾਂ ਦਾ ਗਾ।
ਐਂ ਪਹਾੜਾਂ ਦੀ ਹਿੱਕ ਪਾੜ ਪਾੜ ਕੇ ਬੜੀਆਂ ਬੜੀਆਂ ਲੰਮੀਆਂ ਲੰਮੀਆਂ ਸੁਰੰਗਾਂ ਬਣਾਈ ਜਾਂਦੇ ਆ ਬਈ। ਤੇ ਆਉਣ ਵਾਲੇ ਟਾਈਮ 'ਚ ਪਹਾੜਾਂ ਦਾ ਨਜ਼ਾਰਾ ਅੱਧਾ ਰਹਿ ਜੂਗਾ। ਤੇ ਜਿਵੇਂ ਲੇਹ ਤੋਂ ਸਿੱਧਾ ਇਹ ਹਾਨਲੇ ਨੂੰ ਜਾਂ ਇੱਥੋਂ ਸਿੱਧਾ ਮਨਾਲੀ ਨੂੰ ਬਣਾ ਰਹੇ ਨੇ ਰਾਹ ਇਹ ਸੁਰੰਗਾਂ ਥਾਣੀ। ਤੇ ਉਹ ਪਿੱਛੇ ਲੋਮਾ ਬ੍ਰਿਜ, ਕੌਫੀ ਪੀ ਕੇ ਗੱਡੀ ਹੱਕ ਲਈ ਆ ਭਾਈ ਅੱਗੇ ਨੂੰ। ਨਿਓਮਾ ਬਾਈ ਤੇਈ ਕਿਲੋਮੀਟਰ ਹੈ ਇੱਥੋਂ। ਨਿਓਮਾ ਵੱਲ ਕੂਚ ਕਰਦੇ ਹਾਂ ਕਰਾਂ, ਫੇਰ ਦੇਖਦੇ ਹਾਂ ਅਗਲਾ ਪ੍ਰੋਗਰਾਮ। ਉਹ ਪੁਲ ਤੋਂ ਇੱਕ ਡੇਢ ਕਿਲੋਮੀਟਰ ਅੱਗੇ ਆਇਆ ਸੀ ਤੇ ਸੜਕ ਤੇ ਨਿਗਾਹ ਪਈ, ਚਾਬੀ ਪਈ ਆ ਡਿੱਗੀ ਵੀਹ ਬਾਈ ਦੀ, ਬੜੀ ਸੋਹਣੀ ਕੰਮ ਆਊ ਖੇਤ ਬੰਨੇ ਕਿਤੇ। ਤੇ ਦਿਨ ਅੱਜ ਸ਼ਨੀਵਾਰ ਦਾ, ਤੇ ਕਹਿੰਦੇ ਹੁੰਦੇ ਆ ਸ਼ਨੀਵਾਰ ਨੂੰ ਲੋਹਾ ਨਹੀਂ ਚੱਕਦੇ ਹੁੰਦੇ ਸੜਕਾਂ ਤੋਂ। ਖੈਰ ਮੈਂ ਤਾਂ ਇਸ ਗੱਲ ਨੂੰ ਵਹਿਮ ਮੰਨਦਾ ਗਾ, ਛੱਡ ਕੇ ਜਾਣ ਨੂੰ ਵੀ ਨਹੀਂ ਜੀਅ ਕਰਦਾ। ਖੈਰ ਕਿਰਾਂ ਟੰਗ ਲੈਂਦੇ ਇੱਥੇ ਨਾਲ। ਚੱਕੋ ਵੀ ਡੂਢ ਦੋ ਸੌ ਗ੍ਰਾਮ ਭਾਰ ਹੋਰ ਵਧਾ ਲਿਆ। ਨਿਓਮਾ ਉੱਨੀ ਕਿਲੋਮੀਟਰ ਆ ਬਈ ਇੱਥੋਂ, ਤਿੰਨ ਚਾਰ ਕਿਲੋਮੀਟਰ ਦਾ ਪੁਲ ਤੋਂ ਸਫ਼ਰ ਕਰ ਲਿਆ, ਛੇ ਕਿਲੋਮੀਟਰ ਪਿੱਛੇ ਨੌ ਦਸ ਕਿਲੋਮੀਟਰ ਆ ਗਏ। ਤੇ ਇੱਧਰਲਾ ਨਜ਼ਾਰਾ ਹੋਰ ਵੀ ਜ਼ਿਆਦਾ ਸੋਹਣਾ ਬਈ ਇਹ ਪਹਾੜਾਂ ਦਾ। ਤੇ ਨਾਲ ਨਾਲ ਥੋੜ੍ਹਾ ਜਿਹਾ ਕੱਕਾ ਰੇਤਾ ਪਸ਼ੂਆਂ ਥੱਲੇ ਮੱਝਾਂ ਥੱਲੇ ਸਿੱਟਣ ਵਾਲੀ ਗੱਲਬਾਤ ਹੈਗੀ। ਇਹ ਜਿਹੇ ਰੇਤੇ ਦੀ ਬੜਾ ਬਰੀਕ ਹੈਗਾ ਤੇ ਹਵਾ ਨਾਲੋਂ ਇੱਧਰ ਉੱਧਰ ਉੱਡ ਕੇ ਇਹ ਥਾਂ ਥਾਂ ਪਹਾੜਾਂ ਨਾਲ ਲੱਗ ਜਾਂਦਾ, ਕਿਤੇ ਟਿੱਬੇ ਵਾਲੀ ਗੱਲਬਾਤ ਜੀ ਬਣ ਜਾਂਦੀ ਹੈਗੀ ਹੌਲੀ ਹੌਲੀ। ਨਿਓਮਾ ਉੱਨੀ। ਲੇਹ ਦੋ ਸੌ ਕਿਲੋਮੀਟਰ, ਮੁੱਦ ਗਿਆਰਾਂ। ਤੇ ਬਹੁਤ ਸਾਰੇ ਵੀਰਾਂ ਦੇ ਭੈਣਾਂ ਦੇ ਕਮੈਂਟ ਆਏ, ਸੁਨੇਹੇ ਆਏ ਕਿ ਬਈ ਲੜਾਈਆਂ ਪੜਾਈਆਂ ਹੋ ਗਈਆਂ ਲੱਦਾਖ 'ਚ, ਥੋੜ੍ਹਾ ਜਿਹਾ ਬਚ ਕੇ। ਤੇ ਉਹ ਸਿਰਫ ਬਾਈ ਪ੍ਰੋਟੈਸਟ ਚੱਲ ਰਿਹਾ ਹੈਗਾ ਲੇਹ ਦੇ ਅੰਦਰ ਆ ਇਕੱਲਾ ਉਹ, ਬਾਕੀ ਸਾਰੇ ਲੱਦਾਖ 'ਚ ਨਾਰਮਲ ਜ਼ਿੰਦਗੀ ਚੱਲ ਰਹੀ ਆ, ਕੋਈ ਰੌਲਾ ਗੋਲਾ ਨਹੀਂ ਹੋਰ ਪਾਸਿਆਂ 'ਤੇ। ਤੇ ਲੇਹ ਤੋਂ ਆਪਾਂ ਦੋ ਸੌ ਕਿਲੋਮੀਟਰ ਪਰੇ ਆ ਇਸ ਵੇਲੇ, ਤੇ ਆਪਾਂ ਇੱਧਰ ਸਰਚੂ ਤੰਗਲੰਗਲਾ ਹੋਰੇ ਟੱਪਦੇ ਹੋਏ ਇੱਧਰਲੇ ਪਾਸੇ ਦੀ ਮਨਾਲੀ ਆ ਵੜਾਂਗੇ। ਪਾਸੇ ਪਾਸੇ ਦੀ ਲੇਹ ਵਾਲੇ ਪਾਸੇ ਆਪਾਂ ਜਾਣਾ ਨਹੀਂ, ਲੇਹ ਵਾਲਾ ਪਾਸਾ ਸਾਰਾ ਉੱਧਰ ਆਪਾਂ ਪਹਿਲਾਂ ਦੇਖ ਆਏ, ਇੱਧਰਲਾ ਪਾਸਾ ਰਹਿੰਦਾ ਆਪਣਾ, ਸੁੱਖ ਨਾਲ ਇਹ ਕਵਰ ਕਰ ਆਵਾਂਗੇ। ਤੇ ਲੱਦਾਖ ਚੋਂ ਆਪਣਾ ਆਰੀਅਨ ਬੇਲੀ, ਸੂਰੂ ਬੇਲੀ, ਉੱਧਰਲਾ ਪਾਸਾ ਜਿਹਾ ਉਹ ਰਹਿ ਜੂ, ਰੱਬ ਸੁੱਖ ਰੱਖੇ ਉਹ ਕਦੇ ਫੇਰ ਸਹੀ। ਤੇ ਬਾਕੀ ਜਿੰਨਾ ਹੋਇਆ ਕੋਸ਼ਿਸ਼ ਇਹ ਜਾਰੀ ਆ ਕਿ ਭਾਈ ਕਵਰ ਕਰਕੇ ਆਵਾਂ। ਉੱਧਰਲਾ ਪਾਸਾ ਸਾਰਾ ਦੇਖ ਆਏ, ਆਹ ਪਾਸਾ ਜਿਹਾ ਰਹਿੰਦਾ ਹੁਣ, ਇਹ ਥੱਲੇ ਹੇਠਲੇ ਪਾਸੇ ਦੀ ਹੁੰਦੇ ਹੋਏ ਮਨਾਲੀ ਪੰਜਾਬ ਆ ਵੜਾਂਗੇ।
ਆ ਪਹਾੜ ਦੇ ਨਾਲ ਸੱਜੇ ਹੱਥ ਵਸਿਆ ਹੋਇਆ ਪਿੰਡ ਮੁੱਦ, ਤੇ ਮੁੱਦ ਦੇ ਨੇੜੇ ਆ ਕੇ ਬਈ ਸੱਤ ਅੱਠ ਦਿਨਾਂ ਬਾਅਦ ਅੱਜ ਜੀਓ ਦਾ ਨੈਟਵਰਕ ਮਿਲਿਆ ਇੱਥੇ। ਔਰ ਜਦੋਂ ਪੈਂਗੋਂਗ ਲੇਕ ਤੋਂ ਹਾਨਲੇ ਵਾਲੇ ਪਾਸੇ ਤੁਰ ਪੈਂਦੇ ਆ ਤੇ ਉਦੋਂ ਭਾਈ ਨੈਟਵਰਕ ਇਕੱਲਾ ਏਅਰਟੈਲ ਦੀ ਰਹਿ ਜਾਂਦਾ ਗਾਹਾਂ, ਤੇ ਉਰੇ ਆ ਕੇ ਦੁਬਾਰੇ ਇਹ ਮਿਲਿਆਗਾ ਜੀਓ ਨਿਓਮਾ ਸੱਤ। ਤੇ ਸੰਤਾਲੀਵਾਂ ਦਿਨ ਆ ਬਾਈ ਅੱਜ ਲੱਦਾਖ 'ਚ ਫਿਰਦੇ ਨੂੰ, ਆਈ ਨਹੀਂ ਪਤਾ ਲੱਗਿਆ ਸੰਤਾਲੀ ਦਿਨ ਕਦੋਂ ਲੰਘ ਗਏ। ਬਹੁਤ ਜੀ ਲੱਗਿਆ ਹੋਇਆ ਬਈ, ਬਹੁਤ ਖੂਬਸੂਰਤ ਆ ਲੱਦਾਖ। ਆਹ ਪਿੰਡ ਆਇਆ ਬਈ ਨਿਓਮਾ। ਜੀਓ, ਏਅਰਟੈਲ, ਬੀ ਐਸ ਐਨ ਐਲ ਸਾਰੇ ਟਾਵਰ ਹੈਗੇ ਆ ਇੱਥੇ, ਤੇ ਪਰ ਨੈੱਟ ਕਿਸੇ ਦਾ ਨਹੀਂ ਕੰਮ ਕਰ ਰਿਹਾ ਫਿਲਹਾਲ। ਇੱਥੋਂ ਚਾਹ ਚੂ ਪੀਵਾਂਗੇ। ਪਿੱਛੇ ਖੜਿਆ ਸੀਗਾ ਇੱਕ ਥਾਂ, ਉੱਥੇ ਵੀ ਚਾਹ ਦਾ ਕੋਈ ਹੈ ਨਹੀਂ ਸੀਗਾ ਮਾਹੌਲ। ਇਹ ਆਹ ਬੋਰਡ 'ਤੇ ਲਿਖਿਆ ਮਾਹੇ ਚੌਵੀ ਕਿਲੋਮੀਟਰ, ਉੱਥੋਂ ਤਸੋ ਮਰੀਰੀ ਵਾਸਤੇ ਰਾਹ ਮੁੜਦਾ ਗਾ। ਉਹ ਨਿਓਮਾ ਇੱਧਰ ਬਈ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਖੜੀਆਂ ਨੇ। ਕਾਹਦੇ ਵਾਸਤੇ? ਇੱਥੇ ਪੈਟਰੋਲ ਪੰਪ ਆਉਂਦਾ ਤੇ ਇੱਧਰ ਪਿੱਛੇ ਕੋਈ ਪੈਟਰੋਲ ਪੰਪ ਨਹੀਂ। ਜਦੋਂ ਇੱਧਰੋਂ ਪੈਂਗੋਂਗ ਲੇਕ ਤੋਂ ਟੱਪ ਜਾਂਦੇ ਆ, ਇੱਧਰ ਅੱਗੇ ਕੋਈ ਪੈਟਰੋਲ ਪੰਪ ਨਹੀਂ, ਪਰ ਡੀਜ਼ਲ ਪੈਟਰੋਲ ਜ਼ਰੂਰ ਮਿਲ ਜਾਂਦਾ ਆਮ ਦੁਕਾਨਾਂ ਹੀ ਤੋਂ, ਤੇ ਪਰ ਉਹ ਥੋੜ੍ਹਾ ਮਹਿੰਗਾ ਲਾਉਂਦੇ ਆ। ਨਿਓਮਾ ਪਿੰਡ ਖਾਸਾ ਵੱਡਾ, ਤਿੰਨ ਚਾਰ ਤਿੰਨ ਚਾਰ ਟਾਵਰ ਉਹ ਪਰਲੇ ਪਾਸੇ ਲੱਗੇ ਨੇ, ਤਾਂ ਪਿੰਡ ਵਸਿਆ ਹੋਇਆ। ਇੱਧਰ ਅੱਗੇ ਆ ਦੋ ਤਿੰਨ ਟਾਵਰ ਇੱਧਰ ਸੀਗੇ, ਉਹ ਪਿੱਛੇ ਆ ਪੰਪ ਵਾਲੇ ਪਾਸੇ ਨੂੰ। ਸਮਾਂ ਬਾਈ ਇਸ ਵੇਲੇ ਸਿਖਰ ਦੁਪਹਿਰੇ ਦਾ ਜਮਾ ਸਾਢੇ ਬਾਰਾਂ, ਤੇ ਹੱਥ ਇਸ ਵੇਲੇ ਵੀ ਠਰੀ ਜਾਂਦੇ ਆ, ਮੂੰਹ ਨੱਕ, ਹਵਾ ਠੰਡੀ ਆ। ਤੇ home stay, restaurant, S B I bank ਸਾਹਮਣੇ ਲਿਖਿਆ, ਇਹ ਸਾਰੀਆਂ ਸਹੂਲਤਾਂ ਨਿਓਮਾ ਪਿੰਡ 'ਚ ਹੈਗੀਆਂ ਨੇ। ਇੱਥੇ ਜੇ ਲੱਗਦਾ ਮਾਰਕੀਟ ਆਈ ਹੈ, ਕੋਈ ਚਾਹ ਕੌਫੀ ਦੀ ਗੱਲ ਬਣੂਗੀ। ਹੂੰ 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 ਇਹਨਾਂ ਨੇ ਵੀ ਮੇਜ਼ ਟੇਢੇ ਕਰਕੇ ਲਾਏ ਪਏ ਆ। ਸ਼ਾਂਤੀ। ਆਈ ਲਵ ਨਿਓਮਾ। ਮਾਰਕੀਟ ਸਾਰੀ ਬੰਦ ਪਈ ਆ ਤੇ ਲੱਗਦਾ ਲੇਹ ਵਾਲੇ ਰੌਲੇ ਦਾ ਅਸਰ ਆ। ਪੰਜਾਬੀ ਢਾਬਾ ਨਿਓਮਾ ਗੈਂਗਪਾ।
ਇਹ ਕਹਿੰਦੇ ਭਾਈ ਲੇਹ ਦਾ ਆਸਰਾ, ਤਾਂ ਕਰਕੇ ਅੱਜ ਸਾਰੀਆਂ ਮਾਰਕੀਟਾਂ ਬੰਦ ਕੀਤੀਆਂ ਹੋਈਆਂ ਨੇ। ਉਹ ਪਿੱਛੇ ਮੈਨੂੰ ਕੰਨਾਂ ਥਾਣੀ ਗੱਲ ਕੱਢੀ ਸੀ ਕਿਸੇ ਨੇ ਕਿ ਅੱਗੇ ਤੈਨੂੰ ਭਾਈ ਮਾਰਕੀਟਾਂ ਬੰਦ ਮਿਲਣਗੀਆਂ, ਤਾਂ ਮੈਂ ਉੱਥੇ ਆਰਮੀ ਵਾਲੇ ਕੈਫੇ 'ਤੇ ਮਾੜੀ ਮੋਟੀ ਪੇਟ ਪੂਜਾ ਕਰਿਆ ਆਇਆ ਸੀ ਖੜ੍ਹ ਕੇ, ਪਰ ਉੱਥੇ ਚਾਹ ਕੌਫੀ ਨਹੀਂ ਸੀਗੀ ਕੋਈ। ਇੱਧਰਲੇ ਪਹਾੜਾਂ ਦਾ ਰੰਗ ਢੰਗ ਉਹੇ ਜਿਹਾ ਆ ਗਿਆ ਜਿਹੇ ਜਿਹਾ ਆਪਾਂ ਕਾਰਗਿਲ ਵਿੱਚ ਐਂਟਰ ਹੋ ਕੇ ਸ਼ੁਰੂ 'ਚ ਦੇਖਿਆ ਸੀ। ਭੁਰਭੁਰੇ ਪਹਾ ਭੁਰਭੁਰੇ ਜਿਹੇ ਪਹਾੜ ਆ, ਅੱਧ ਕੱਚੇ ਪੱਕੇ ਜਿਹੇ, ਤੇ ਇਹਨਾਂ ਦੀ ਆਹ ਐਂ ਜਿਹੀ ਆ ਜਿਵੇਂ ਕੰਚ ਜਿਹਾ ਟੁੱਟਦਾ ਹੁੰਦਾ, ਐਂ ਟੁੱਟ ਟੁੱਟ ਕੇ ਥੱਲੇ ਭੁਰੀ ਜਾਂਦੇ ਆ। ਥੱਲੇ ਦੀਆਂ ਢੇਰੀਆਂ ਐਂ ਲੱਗਦਾ ਜਿਵੇਂ ਬਜਰੀ ਰੱਖੀ ਹੁੰਦੀ ਆ। ਚਨਾ ਬਰਫੀ ਤੇ ਇਹ ਡੱਬਾ ਦਿੱਤਾ ਸੀ ਬਾਈਆਂ ਨੇ ਆਪਾਂ ਨੂੰ ਜਿੱਦੇ unlinglapass ਤੇ ਟੱਕਰੇ ਸੀਗੇ, ਉਹ ਪੰਜਾਬੀ ਆਰਗੇਨਾਈਜ਼ਰ ਸੀਗੇ ਜਿਨ੍ਹਾਂ ਨਾਲ ਉਹਦਾ ਬਲਵਿੰਦਰ ਦਾ ਸਾਈਕਲ ਧਰਿਆ ਸੀਗਾ। ਤੇ ਮੈਂ ਹੌਲੀ ਹੌਲੀ ਲਵੇ ਲਾਤਾ ਇਹਨਾਂ ਚੋਂ ਇੱਕ ਬਰਫੀ ਕੱਲ੍ਹ ਦੀ ਇਹ ਬਚੀ ਪਈ ਸੀਗੀ ਤੇ ਆਹ ਬੈਗ ਦੀ ਸਾਈਡ ਜੇਬ 'ਚ। ਮੈਂ ਕਿਹਾ ਚੱਲ ਇਹਨੂੰ ਵੀ ਧੂਫ ਦੇ ਦਈਏ। ਹੁਣ ਕੈਫੇ ਕੂਫੇ ਸਾਰਾ ਕੁਛ ਬੰਦ ਆ, ਪਿੱਛੇ ਵੀ ਆਰਮੀ ਵਾਲਾ ਇੱਕ ਹੋਰ ਕੈਫੇ ਆਇਆ ਸੀ, ਉਹ ਵੀ ਬੰਦ ਆ। ਵੈਸੇ ਭੁੱਖ ਤਾਂ ਹੈ ਨਹੀਂ ਬਾਹਲੀ, ਉਹ ਕਈ ਵਾਰੀ ਐਂ ਜਿਹਾ ਹੁੰਦਾ ਗਾ, ਜੀਭ ਜਿਹੀ ਲਲਚਾਉਂਦੀ ਹੁੰਦੀ ਆ, ਉਹ ਐਂ ਲੱਗਦਾ ਹੁੰਦਾ ਖਾ ਲਈਏ ਕੁਛ। ਫਿਰ ਖੋਲ੍ਹਦੇ ਆ ਇਹਨੂੰ। ਇਹੋ ਜਿਹਾ ਮਾਹੌਲ ਆ ਬਈ ਇਹ ਬਰਫੀ ਦਾ, ਸਵਾਦ ਵੀ ਬਹੁਤ ਆ, ਵਿੱਚ ਡਰਾਈ ਫਰੂਟ ਵਗੈਰਾ ਸਾਰਾ ਕੁਛ ਆ। ਤੇ ਦੋ ਤਿੰਨ ਕੁ ਖਾ ਕੇ ਐਂ ਵੀ ਲੱਗਦਾ ਹੁੰਦਾ ਸੀ ਕਿ ਤਸੱਲੀ ਹੋ ਗਈ, ਵਧੀਆ ਖੋਏ ਵਰਗਾ ਟੇਸਟ ਜਿਹਾ ਆਉਂਦਾ, ਖੋਏ ਦੀਆਂ ਪਿੰਨੀਆਂ ਜਿਹੀਆਂ ਖਾਂਦੇ ਹੁੰਦੇ ਜਿਵੇਂ। ਪੰਜਾਹ ਕੁ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇਸ ਵੇਲੇ ਖੜ੍ਹੇ ਆਪਾਂ ਮਾਹੀ ਬ੍ਰਿਜ 'ਤੇ, ਮਾਹੀ ਪੁਲ 'ਤੇ। ਤੇ ਆਹ ਜਿਹੜਾ ਸਿੱਧਾ ਰੋਡ ਜਾਂਦਾ, ਇਹ ਜਾਂਦਾ ਇੱਥੋਂ ਉਪਸੀ ਨੂੰ ਚੁਮਾਥੰਗ। ਹੌਟ ਸਪਰਿੰਗ ਦੀ ਜਿਹੜੀ ਗੱਲ ਕਰਦੇ ਸੀਗੇ, ਉਹ ਇੱਧਰ ਅੱਗੇ ਦੇਖਣ ਜਾਣਾ ਸੀ ਚੁਮਾਥੰਗ ਤੇ, ਪਰ ਹੁਣ ਇੱਥੋਂ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਇੱਧਰ ਹੈਗਾ ਗਾ ਉਹ ਕਿਆ ਨਾਂ, ਪੁੱਗਾ। ਪੁੱਗਾ ਵਾਲੇ ਰਾਹ 'ਤੇ ਹੁਣ ਗੱਡੀ ਆਪਾਂ ਇੱਧਰ ਮੋੜ ਦਿਆਂਗੇ। ਇਹ ਇੱਧਰ ਨੂੰ ਪਊ ਇਹ ਮਨਾਲੀ ਨੂੰ ਅੱਗੇ। ਇਹ ਮਾਹੀ ਬ੍ਰਿਜ, ਇੱਥੇ ਪਈ ਪੁਲਿਸ ਚੌਕੀ ਆ। ਤੇ ਇਹ ਤੋਂ ਪਹਿਲਾਂ, ਉਹ ਪੁੱਗਾ ਤੋਂ ਪਹਿਲਾਂ ਆਊਗਾ ਸੁਮਦੋ। ਸੁਮਦੋ ਅੱਜ ਆਪਾਂ ਰਹਿਣ ਦੀ ਤਿਆਰੀ ਕਰੀ ਹੈਗੀ ਤੇ ਉੱਥੇ ਹੋਮ ਸਟੇ, ਵਾਈਫਾਈ ਵੀ ਮਿਲ ਜੂਗਾ ਕਹਿੰਦੇ, ਤਾਂ ਗੱਡੀ ਇੱਧਰ ਮੋੜ ਲਈ, ਫਿਰ ਚੁੰਮਥਾਂਗ ਵਾਲਾ ਰਾਹ ਛੱਡਤਾ। ਆ ਜਾ ਮਿੱਤਰਾ, ਆ ਜਾ। ਵਾਹਿਗੁਰੂ ਜੀ। ਸੋਮੋਰੇਰੀ ਵਾਲਾ ਰਾਹ ਵੀ ਭਾਈ ਇਹੀ ਹੈਗਾ, ਖਤਰਨਾਕ ਜਿਹਾ ਪੁਲ ਹੈਗਾ ਫੱਟਿਆਂ ਵਾਲਾ।
ਸੁਮਦੋ ਇਹ ਕਹਿੰਦੇ ਬਈ ਇੱਥੋਂ ਬਾਰਾਂ ਕਿਲੋਮੀਟਰ ਆ ਤੇ ਪਿੱਛੇ ਕੈਫੇ ਕੂਫੇ ਸਾਰੇ ਬੰਦ ਆ। ਇਹ ਕਹਿੰਦੇ ਸੁਮਦੋ ਖੁੱਲੇ ਆ ਤੇ ਪਿੱਛੇ ਆਪਾਂ ਟੱਪ ਕੇ ਆਏਗੇ ਨਿਓਮਾ, ਦੋ ਘੰਟਿਆਂ ਵਾਸਤੇ ਖੁੱਲ ਗਿਆ ਕਹਿੰਦੇ ਨਿਓਮਾ ਵੀ ਬਾਜ਼ਾਰ। ਪੁਲ ਟੱਪਿਆ ਉਹ ਸਿੱਧੇ ਰਾਹ ਤੇ ਜਿਹੜੇ ਤੇ ਆਪਾਂ ਖੜੇ ਸੀ, ਸੜਕ ਸਿੱਧੀ ਉਪਸੀ ਲੇਹ ਨੂੰ ਜਾਂਦੀ ਆ। ਮਾੜਾ ਮੈਪ ਤੇ ਨਿਗਾਹ ਮਾਰੀਏ ਤੇ ਆਪਾਂ ਇਹ ਨਿਓਮਾ ਤੋਂ ਇੱਧਰ ਨੂੰ ਇੱਥੇ ਚੁੰਮਤੰਗ ਜਾਣਾ ਸੀ, ਹੌਟ ਸਪਰਿੰਗ ਹੀ, ਇੱਥੇ ਕੋਈ ਹੋਰ ਖਾਸ ਗੱਲ ਨਹੀਂ। ਉਪਸੀ, ਉਪਸੀ ਤੋਂ ਲੇਹ, ਲੇਹ ਸੁੱਖ ਨਾਲ ਆਪਾਂ ਉਹਦੇ ਪਹਿਲੀ ਪੰਜ ਦਿਨ ਪੰਜ ਰਾਤਾਂ ਰਹਿ ਲਏ ਸੀ ਤੇ ਹੁਣ ਆਪਾਂ ਇੱਧਰ ਨੂੰ ਮੁੜ ਗਏ ਆ ਇਸ ਰੋਡ ਤੋਂ ਪੁੱਗਾ ਵਾਲੇ ਪਾਸੇ। ਤੇ ਇੱਧਰ ਨੂੰ ਪਾਂਗ, ਨਕੀਲਾ, ਲਾਚੰਗਲਾ, ਸਰਚੂ, ਬਾਰਾਲਾਚਲਾ, ਜੇਬੋ ਤੋਂ ਹੁੰਦੇ ਹੋਏ ਆਪਾਂ ਜਾਵਾਂਗੇ ਮਨਾਲੀ ਵਾਲੇ ਪਾਸੇ ਨੂੰ। ਤੇ ਇੱਧਰਲੇ ਹੁਣ ਇਹ ਆ ਦੋ ਪਹਾੜਾਂ ਵਿੱਚ ਦੀ ਸੱਜੇ ਹੱਥ ਪੱਕੀ ਸੜਕ ਮੁੜ ਜੂਗੀ। ਛਾਵੇਂ ਜਿਹੇ ਹੋ ਕੇ ਤਾਂ ਉਹਦੀ ਸੁੱਖ ਨਾਲ ਵੱਧ ਪਾਲਾ ਲੱਗਣ ਲੱਗ ਜਾਂਦਾ। ਇੱਧਰ ਨੂੰ ਜਾਣਾ ਆਪਾਂ ਸੂਰਜ ਭਾਈ ਵਾਲਿਆਂ ਪਾਸੇ। ਆ ਦੋਨੇ ਪਹਾੜਾਂ ਦੇ ਵਿੱਚ ਦੀ ਹਵਾ ਸਿੱਧੀ ਐਨ ਵੱਜਦੀ ਆ ਮੱਥੇ ਜਾ ਕੇ, ਤੇਜ਼ ਵੀ ਬਾਹਲੀ ਆ ਤੇ ਕੰਮ ਕਰੜਾ। ਇੱਧਰਲੇ ਬਾਰਾਂ ਕਿਲੋਮੀਟਰ ਔਖੇ ਸਿਰੇ ਚੜਨਗੇ ਅੱਜ। ਛੇ ਕਿਲੋਮੀਟਰ ਰਹਿ ਗਿਆ ਹਜੇ ਸੁਮਡੋ ਇੱਥੋਂ। ਤੇ ਇੱਕ ਹੈ ਉਚਾਈ ਅੱਗੇ ਨੂੰ, ਦੂਜਾ ਹਵਾ ਅੱਗੋਂ, ਤੀਜਾ ਸੂਰਜ ਵੱਜਦਾ ਸੀ ਮੱਥੇ 'ਚ, ਉਹ ਤਾਂ ਹਾਲੇ ਪਹਾੜ ਓਹਲੇ ਹੋ ਗਏ। ਚੱਲ ਸਮਾਂ ਛੇ ਵੱਜ ਕੇ ਦਸ ਮਿੰਟਾਂ ਦਾ ਹੋ ਗਿਆ ਬਈ ਤੇ ਉਹ ਸਕਰੀਨ ਤੇ ਸਾਹਮਣੇ ਦਿਖਦਾ ਪਿੰਡ ਆ ਸੁਮਡੋ, ਸੁਮਦੋ ਕਹਿ ਲਓ, ਸੁਮਡੋ ਕਹਿ ਲਓ। ਤੇ ਇੱਥੇ ਬਹੁਤ ਸਾਰੇ ਰੈਸਟੋਰੈਂਟਾਂ ਦੇ, ਹੋਮ ਸਟੇਆਂ ਦੇ ਬੋਰਡ ਲੱਗੇ ਹੋਏ ਨੇਗੇ ਤੇ ਹਵਾ ਪੂਰੀ ਖਤਰਨਾਕ ਅੱਗੋਂ ਪਿੱਛੇ ਨੂੰ ਧੱਕਦੀ ਸੀਗੀ। ਤੇ ਉੱਥੇ ਜਾ ਕੇ ਪਿੰਡ ਰਹਿਣੇ ਹੈਗੇ ਆਪਾਂ, ਕੋਈ ਹੋਮ ਸਟੇ ਦੇਖਦੇ ਹਾਂ। ਤੇ ਤਸੋ ਮਰੇਰੀ ਇਹ ਕਹਿੰਦੇ ਬਈ ਜੇ ਤੁਸੀਂ ਜਾਣਾ ਤਾਂ ਇੱਧਰ ਨੂੰ ਸੰਤਾਲੀ ਕਿਲੋਮੀਟਰ ਆ, ਚਮੂਰ ਆ ਇੱਕ ਸੌ ਤਿੰਨ ਕਿਲੋਮੀਟਰ ਇੱਧਰਲੇ ਪਾਸੇ, ਪੁੱਗਾ ਸਾਹਮਣੇ ਸੱਤ ਕਿਲੋਮੀਟਰ ਆ ਤੇ ਡਰਬਿੰਗ ਬਾਹਠ ਕਿਲੋਮੀਟਰ ਇੱਥੋਂ। ਵੇਲਾ ਬਈ ਇਸ ਵੇਲੇ ਪੌਣੇ ਕੁ ਨੌ ਵਜੇ ਦਾ ਹੋਇਆ ਤੇ ਆ ਤਿੰਨ ਚੋਬਰ ਬੈਠੇ ਨੌਜਵਾਨ ਕਮਰੇ 'ਚ ਇਹਨਾਂ ਨਾਲ ਆ ਗਿਆ। ਮੈਂ ਤਾਂ ਵੈਸੇ ਟੈਂਟ ਲਾਇਆ ਗਿਆ ਇੱਥੇ ਤੇ ਇਹ ਬਾਈ ਕੱਲ੍ਹ ਵੀ ਮਿਲੇ ਸੀ ਤੇ ਬਾਈਕ ਤੇ ਘੁੰਮ ਰਹੇ ਹੈਗੇ ਇੱਥੇ ਲੱਦਾਖ ਤੇ ਆ ਲਗਾ ਤੁਗਾ ਸਾਰਾ ਇਹਨਾਂ ਦਾ ਗਾ। ਇਹ ਬਾਈ ਇੰਨਾ ਸਾਰਾ ਉਹ ਮੋਟਰਸਾਈਕਲ ਤੇ ਲੱਦਿਆ ਹੁੰਦਾ ਇੱਥੇ ਤਾਂ ਦੇਖ ਕੇ ਲੱਗਦਾ ਬਾਜ਼ਾਰ ਲਾਇਆ ਹੁੰਦਾ ਜਿਵੇਂ।
ਜੀ ਹਾਂ, ਹਾਂਜੀ ਵੀਰੇ, ਹਾਂਜੀ। ਵੀਰੇ ਧੰਨ ਤਾਂ ਤੁਸੀਂ ਹੋ ਜਿਹੜਾ ਤੁਸੀਂ ਸਾਈਕਲ ਤੇ ਵੀ ਇੰਨਾ ਸਮਾਨ ਚੱਕੀ ਫਿਰਦੇ ਹੋ। ਅਸੀਂ ਤਾਂ ਮੋਟਰਸਾਈਕਲ ਪੂਰਾ ਭਰਿਆ ਹੁੰਦਾ ਯਾਰ, ਸਾਡੇ ਮੋਟਰਸਾਈਕਲ ਦੇ ਧੂੰਏਂ ਨਿਕਲੇ ਹੁੰਦੇ ਨੇ।
ਮਿਹਰਬਾਨੀ ਜੀ। ਜੀ ਜੀ, ਤੁਹਾਡਾ ਨਾਂ?
ਵੀਰੇ ਮੇਰਾ ਨਾਮ ਹੈ ਕੁੰਵਰਜੀਤ ਸਿੰਘ, ਮੈਂ ਪਟਿਆਲੇ ਤੋਂ ਹਾਂ ਅਤੇ ਤੁਹਾਨੂੰ ਕੱਲ੍ਹ ਵੀ ਰਸਤੇ 'ਚ ਦੇਖਿਆ ਸੀ ਪਰ ਆਪਣਾ ਵਾਰਤਾਲਾਪ ਨਹੀਂ ਹੋਇਆ ਕੱਲ੍ਹ।
ਤੁਹਾਡਾ ਜੀ। ਜੀ ਜੀ, ਹਾਂਜੀ ਹਾਂਜੀ ਹਾਂਜੀ।
ਅਤੇ ਅੱਜ ਦੇਖੋ ਰੱਬ ਵੱਲੋਂ ਮੇਲ ਮਿਲਾਪ ਵਧੀਆ ਹੋ ਗਿਆ ਆਪਣਾ, ਇਕੱਠੇ ਬੈਠੇ ਹਾਂ ਨਾ, ਗੱਲਾਂ ਸਾਂਝੀਆਂ ਹੋ ਗਈਆਂ।
ਹਾਂ,
ਤੁਹਾਡਾ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਕੇ, ਤੁਹਾਡੇ ਬਾਰੇ ਸੁਣ ਕੇ ਬੜਾ ਵਧੀਆ ਲੱਗਿਆ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ।
ਜੀ ਮਿਹਰਬਾਨੀ।
ਚਲੋ ਪਰਮਾਤਮਾ ਅੱਗੇ ਅਰਦਾਸ ਹੈ, ਚੜ੍ਹਦੀਆਂ ਕਲਾਂ 'ਚ ਰਹੋ। ਤੇ ਇਹ ਸਾਡੇ ਨਾਲ ਸਾਡੇ ਵੀਰ ਸੈਂਬੀ ਜੀ ਜੀ ਪਟਿਆਲੇ ਤੋਂ।
ਮੇਰਾ ਨਾਮ ਵਿਕਰਮਜੀਤ ਸਿੰਘ ਹੈ ਔਰ ਮੈਂ ਵੀ ਪਟਿਆਲੇ ਤੋਂ ਹਾਂ।
ਜੀ ਬਾਈ। ਹਾਂਜੀ।
ਔਰ ਅਸੀਂ ਦੋਨੋਂ ਇਕੱਠੇ ਹੀ ਮੋਸਟਲੀ ਨਿਕਲਦੇ ਹਾਂ ਲੱਦਾਖ ਵਾਸਤੇ। ਪਹਿਲੇ ਵੀ ਆ ਚੁੱਕੇ ਹੈਗੇ ਆ, ਹੁਣ ਦੁਬਾਰਾ ਵੀ ਨਿਕਲੇ ਹੈਗੇ। ਇਕੱਠੇ ਹੀ ਨਿਕਲਦੇ ਹਾਂ ਜਿੱਥੇ ਵੀ ਕਿਤੇ ਨਿਕਲਦੇ ਹਾਂ ਘੁੰਮਣ ਵਾਸਤੇ।
ਲੱਦਾਖ ਚੀਜ਼ ਹੀ ਇਹੋ ਜਿਹੀ ਆ, ਵਾਰੀ ਵਾਰੀ ਆਉਣ ਨੂੰ ਜੀ ਕਰਦਾ ਬਾਈ।
ਵਾਰੀ ਵਾਰੀ ਆਉਣ ਦਾ ਦਿਲ ਕਰਦਾ।
ਜੀ।
ਜਿਹੜਾ ਇੱਕ ਵਾਰ ਆ ਜਾਂਦਾ ਨਾ, ਉਹ ਵਾਰ-ਵਾਰ ਆਉਂਦਾ ਫਿਰ ਉਹ।
ਇੱਕ ਵਾਰੀ ਹੁਣ ਇੱਥੇ ਹੁਣ ਘੁੰਮ ਫਿਰ ਕੇ ਇੱਕ ਵਾਰੀ ਤਾਂ ਦਿਲ ਕਰਦਾ ਕਿ ਹੁਣ ਤਾਂ ਮਹੀਨਾ ਬਾਈਕ ਨੂੰ ਹੱਥ ਨਾ ਲਾਈਏ, ਪਰ ਫਿਰ ਥੋੜੇ ਫਿਰ ਥੋੜੇ ਦਿਨ ਬਾਅਦ ਕੀੜਾ ਉੱਠ ਜਾਂਦਾ।
ਦੁਬਾਰੇ ਕੀੜੇ ਜਾਗ ਜਾਂਦੇ ਆ।
ਹਾਂ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਸਹੀ ਆ ਬਾਈ। ਤੇ ਇੱਧਰ ਬੈਠਾ ਚੋਬਰ ਨੌਜਵਾਨ ਕਮਲਜੀਤ, ਦੱਸਿਆ ਸੀ ਤੁਸੀਂ ਨਾਂ ਨਾ, ਕਮਲਜੀਤ ਸਿੰਘ,
ਕਮਲ ਜੀ।
ਕਮਲਜੋਤ ਸਿੰਘ ਹੈ ਜੀ।
ਕਮਲਜੋਤ ਸਿੰਘ। ਤੇ ਇਹ ਬਾ- ਇਹ ਬਾਈ ਵੀ ਕਵਰ ਆਏ ਭਾਲਦੇ ਫਿਰਦੇ ਸੀ ਹੱਥ ਨੇ। ਮੈਂ ਵੀ ਮੈਂ ਉੱਥੇ ਨੈੱਟ ਲਵਈ ਹੋਇਆ ਖੜਾ ਸੀ, ਸਰਕਾਰੀ ਨੈੱਟ ਜਾਂ ਮੈਂ ਉੱਥੇ ਲਾ ਕੇ ਆਇਆ ਤੰਬੂ, ਜਾ ਕੇ ਦਿਖਾਉਣਾ ਤੁਹਾਨੂੰ। ਤੇ ਇਹ ਬਾਈ ਉੱਥੇ ਖੜਾ ਵਾ ਹੁਣ ਇੱਧਰ ਕਮਰਾ ਕੁਮਰਾ ਲੈ ਕੇ ਦੁਬਾਰੇ ਮੇਰੇ ਕੋਲੇ ਆਇਆ ਬਾਈ, ਕੋਈ ਸੇਵਾ ਕਹਿੰਦੇ। ਫਿਰ ਅਸੀਂ ਕਾਫੀ ਟਾਈਮ ਗੱਲਾਂ ਬਾਤਾਂ ਕਰਦੇ ਰਹੇ ਕਿ ਬਾਈ ਕਹਿੰਦੇ ਮੈਨੂੰ ਵੀ ਭਾਈ ਸ਼ੌਂਕ ਆ ਕਹਿੰਦੇ ਸਾਈਕਲਿੰਗ ਦਾ। ਤੇ ਇਹ ਬਾਈਆਂ ਨਾਲ ਉੱਥੋਂ ਖੜਾ ਖੜਾ ਮੈਂ ਇੱਧਰ ਆ ਗਿਆ, ਤਾਂ ਬਸ ਇਹਨਾਂ ਨਾਲ ਗੱਲਾਂ ਬਾਤਾਂ ਹੋਈ ਜਾਂਦੀਆਂ। ਲਵਾ ਦਿਓ ਬਈ ਹਾਜ਼ਰੀ ਫਤਿਹ ਬੁਲਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਠੀਕ।
ਬਸ ਬਾਈ, ਕੋਸ਼ਿਸ਼ ਕਰਦੇ ਹਾਂ ਨੈਕਸਟ ਟਾਈਮ ਆਪਾਂ ਵੀ ਲੇਹ ਸਾਈਕਲ 'ਤੇ ਹੀ ਆਵਾਂ ਅਤੇ ਥੋੜ੍ਹਾ ਜਿਹਾ ਸੈਟਲ ਹੋ ਜਾ ਲਾਈਫ 'ਤੇ, ਫਿਰ ਆਵਾਂ।
ਹਾਂਜੀ
ਅਤੇ ਕੋਸ਼ਿਸ਼ ਹੈ ਵੀ ਤੁਹਾਨੂੰ ਵੀ ਜੁਆਇਨ ਕਰਾਂ ਕਦੇ ਸਾਈਕਲਿੰਗ 'ਤੇ, ਜੇ ਤੁਸੀਂ ਜਾਓ ਕਿੱਧਰੇ।
ਜੀ ਜੀ ਚੜ੍ਹਦੀ ਕਲਾ ਬਾਈ ਜੀ। ਤੇ ਵਧੀਆ ਲੱਗਿਆ ਬਾਈ ਜੀ ਤੁਹਾਡੇ ਨਾਲ ਸਾਰਿਆਂ ਨਾਲ ਗੱਲਾਂ ਬਾਤਾਂ ਕਰਕੇ। ਅੱਧੇ ਪੌਣੇ ਘੰਟੇ ਦੇ ਇਹਨਾਂ ਕੋਲੇ ਬਾਈਆਂ ਕੋਲੇ ਬੈਠਾ, ਇੱਥੇ ਕਮਰੇ 'ਚ ਆਇਆ ਮੈਂ ਤੇ ਉਹ ਬਾਈ ਨਾਲ ਗੱਲਾਂ ਬਾਤਾਂ ਕਰਦਾ ਇੱਧਰ ਨੂੰ ਤੁਰਿਆ ਆ। ਤੇ ਜਾ ਕੇ ਹੁਣ ਆਪਣਾ ਉੱਥੇ ਟੈਂਟ 'ਚ ਘੁਸੜਦੇ ਆ ਤੇ ਉੱਧਰਲਾ ਆਪਣੇ ਵਾਲਾ ਮਾਹੌਲ ਦਿਖਾਉਂਦੇ ਆ ਤੁਹਾਨੂੰ। ਉੱਥੇ ਸਰਕਾਰੀ ਇਹ ਤਾਂ ਉਹ ਲੱਗਿਆ ਹੋਇਆ ਇੱਥੇ ਇੱਕੋ ਹੀ ਵਾਈਫਾਈ ਤੇ ਉਹਦੇ ਲਵੇ ਲਾਇਆ ਬਾਈ ਮੈਂ ਆਪਣਾ ਤੰਬੂ, ਦਿਖਾਵਾਂਗੇ ਜਾ ਕੇ ਤੁਹਾਨੂੰ। ਸ਼ੁਕਰੀਆ ਬਾਈ ਜੀ, ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
Thank you, thank you, thank you.
Khalsa.
Thank you ਬਾਈ ਜੀ।
ਤੜਕੇ ਜਾਣਾ।
ਨਿਕਲ ਜਾਣਗੇ।
ਸਾਢੇ ਨੌ ਵਜੇ ਦਾ ਵੇਲਾ ਬਈ, ਤੇ ਆ ਇੱਥੇ ਆਪਾਂ ਸਰਕਾਰੀ ਥਾਂ ਤੇ ਟੈਂਟ ਲਾ ਲਿਆ ਤੇ ਸਾਹਮਣੇ ਉਹ ਭਾਈ ਆ ਵਾਈਫਾਈ ਵਾਲਾ ਉੱਤੇ ਮਾਹੌਲ ਜਾ। ਤੇ ਇਹ ਬਾਈ ਮੈਨੂੰ ਛੱਡਣ ਆ ਗਏ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਹੁਣ ਤੁਹਾਨੂੰ ਮੈਂ ਛੱਡਣ ਵਗ ਜਾਂਦਾ ਤੇ ਆਪਣੀ ਰਾਤ ਲੰਘ ਜੂਗੀ। ਤੇ ਇੱਧਰ ਸਾਈਕਲ ਖੰਭੇ ਨਾਲ ਇੱਥੇ ਲੌਕ ਕਰਤਾ। ਤੇ ਖੈਰ ਵਧੀਆ ਰਹੀ ਬਈ ਆਪਣੀ ਇਹ ਮੁਲਾਕਾਤ, ਰੱਬ ਸੁੱਖ ਰੱਖੇ। ਆਪਾਂ ਤੜਕੇ ਮਿਲਦੇ ਹਾਂ ਜਾਂ ਉੱਥੇ ਵੀ ਆਪਣੇ ਜਿੱਥੇ ਹੋਮ ਟਾਊਨ ਵਗੈਰਾ ਕਿਤੇ ਅੱਗੇ ਦੇ ਮਿਲਦੇ ਰਵਾਂਗੇ।
ਠੀਕ ਹੈ ਭਾਜੀ, ਹਾਂਜੀ, ਚਲੋ ਤੁਸੀਂ ਰੈਸਟ, ਗੁੱਡ ਨਾਈਟ ਭਾਜੀ।
ਮਿਹਰਬਾਨੀ ਬਾਈ ਜੀ, ਵੈਰੀ ਗੁੱਡ ਨਾਈਟ, ਚੜ੍ਹਦੀ ਕਲਾ ਬਾਈ ਜੀ।
ਓਕੇ, ਚੰਗਾ ਲੱਗਿਆ ਵੀਰੇ, ਓਕੇ।
ਪੌਣੇ ਇੱਕ ਦਸ ਵਜੇ ਦਾ ਵੇਲਾ ਤੇ ਜਿੱਦੇ ਗੁੰਡੇ ਲਾ ਕੇ ਭਾਈ ਟੈਂਟ 'ਚ ਵੜ ਕੇ ਪੈ ਗਏ। ਕਈ ਦਿਨਾਂ ਬਾਅਦ ਟੈਂਟ ਲਾਇਆ ਅੱਜ, ਚੁਸ਼ਮਲੇ ਬ੍ਰਿਜ ਤੋਂ ਬਾਅਦ ਚਾਰ ਪੰਜ ਦਿਨਾਂ ਬਾਅਦ ਫਿਰ ਟੈਂਟ 'ਚ ਪਏ ਅੱਜ ਇੱਥੇ। ਤੇ ਨੈੱਟ ਨੇ ਥੋੜ੍ਹੇ ਜਿਹੇ ਸਾਹ ਪਿਆਏ ਹੋਏ ਆ, ਸਰਕਾਰੀ ਜਿਹਾ ਨੈੱਟ ਲੱਗਿਆ ਹੋਇਆ, ਇਹ ਚੱਲੀ ਜਾਂਦਾ, ਬਾਕੀ ਇੰਟਰਨੈੱਟ ਸਾਰੇ ਲੱਦਾਖ 'ਚ ਬੰਦ ਆ ਭਾਈ। ਤੇ ਧੰਨਵਾਦ ਤੁਹਾਡਾ ਵੀ ਸਾਰਿਆਂ ਦਾ ਜਿਹੜਾ ਭਾਈ ਸੁਨੇਹੇ ਕਰਕੇ ਫਿਕਰ ਕਰਦੇ ਹੋ ਤੁਸੀਂ, ਕਮੈਂਟ ਕਰਦੇ ਹੋ, ਹੌਸਲਾ ਅਫਜ਼ਾਈ ਕਰਦੇ ਹੋ। ਤੇ ਫਿਲਹਾਲ ਅੱਜ ਦਾ ਟਿਕਾਣਾ ਆਪਣਾ ਇੱਥੇ ਆ ਸਰਕਾਰੀ ਜੀ ਥਾਂ 'ਤੇ। ਤੇ ਮਿਲਦੇ ਹਾਂ ਸਵੇਰੇ ਸੱਤ ਵਜੇ ਇੱਕ ਨਵੇਂ ਬਲੌਗ ਦੇ ਨਾਲ। ਅੱਜ ਦਾ ਪ੍ਰੋਗਰਾਮ ਇੰਨਾ ਕੁ ਸੀ, ਉਮੀਦ ਕਰਦੇ ਹਾਂ ਠੀਕ ਲੱਗਿਆ ਹੋਊਗਾ। ਤੇ ਬੇਨਤੀ ਇਹ ਹੈ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ ਤੇ ਇੰਸਟਾਗ੍ਰਾਮ 'ਤੇ ਫੋਲੋ ਲਾਜ਼ਮੀ ਕਰ ਲਿਓ ਇਸੇ ਨਾਂ 'ਤੇ ਆ ਭਾਈ ਆਪਣਾ ਉਹ ਖਾਤਾ ਵੀ।
ਤੇ ਧੰਨਵਾਦ ਬਾਈ, ਠੀਕ ਹੈ, ਮਿਲਦੇ ਹਾਂ ਸਵੇਰੇ ਸੱਤ ਵਜੇ ਨਵੇਂ ਨਕੋਰ ਬਲੌਗ ਲੈ ਕੇ ਹਾਜ਼ਰ ਹੁੰਦੇ ਹਾਂ। ਦੇਖਦੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।